ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚੌਥਾ ਮਹੀਨਾ ਹੋ ਗਿਆ ਆਪਣੇ ਸੱਟ ਲੱਗੀ ਨੂੰ, ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਚਾਰ ਮਹੀਨਿਆਂ ਤੋਂ ਬਾਅਦ ਆਪਾਂ ਗੱਡੀ ਫੜੀ ਆ ਚਲਾਉਣ ਨੂੰ। ਤੇ ਮੇਰੇ ਮਨ 'ਚ ਸੀਗਾ ਬੈੱਡ ਤੇ ਪੈ ਪੈ ਦੇ ਵੀ ਜਿੱਦਣ ਉੱਠਿਆ, ਜਿੱਦਣ ਮਾੜਾ ਮੋਟਾ ਗੱਡੀ ਮੋਟਰਸਾਈਕਲ ਚਲਾਉਣ ਜੋਗਾ ਹੋ ਗਿਆ ਤੇ ਅਨੰਦਪੁਰ ਸਾਹਿਬ ਮੱਥਾ ਟੇਕ ਕੇ ਆਉਂਗਾ ਫੈਮਿਲੀ ਦੇ ਨਾਲ। ਚਲੋ ਅੱਜ ਫੈਮਿਲੀ ਨੂੰ ਨਹੀਂ ਲਿਆ ਸਕੇ ਨਾਲ, ਤੇ ਅੱਜ ਆਪਾਂ ਆਪਣੇ ਮਿੱਤਰਾਂ ਦੇ ਨਾਲ ਆਏ ਆ। ਉਹ ਤੁਹਾਨੂੰ ਪਤਾ ਆਪਣੇ ਨਾਲ ਪੱਕੇ ਹੀ ਹੁੰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਤੇ ਭਾਈ ਮਸਤਕ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਗੁਰੂ ਮਹਾਰਾਜ ਆਪਣੇ ਵੀਰ ਨੂੰ ਚੜ੍ਹਦੀਆਂ ਕਲਾ ਬਖਸ਼ਣ।
ਹਾਂਜੀ ਬਾਬਾ ਜੀ,
ਤੇ ਵੀਰ ਨੇ ਸੁਖਣਾ ਸੁੱਖੀ ਸੀ ਕਿ ਆਪਾਂ ਜਿੱਦਣ ਉੱਠਾਂਗੇ ਤੇ ਮਹਾਰਾਜ ਦਾ ਸ਼ੁਕਰਾਨਾ ਕਰਕੇ ਆਵਾਂਗੇ। ਸੋ ਆਪਾਂ ਚੱਲੇ ਆਂ, ਥੋੜਾ ਲੇਟ ਹੀ ਹੋ ਗਏ ਆ, ਤੇ ਚਲੋ ਬਾਕੀ ਆਪਾਂ ਚੱਲਦੇ ਆਂ, ਗੁਰੂ ਸਾਹਿਬ ਦਾ ਅਦਬ ਸਤਿਕਾਰ ਕਰਕੇ ਆਉਨੇ ਆ ਕਿ ਵੀਰ ਆਪਣੇ ਨੂੰ ਤੰਦਰੁਸਤੀਆਂ ਬਖਸ਼ਣ।
ਉੱਥੇ ਆਪਾਂ ਅਰਦਾਸ ਕਰਾਂਗੇ ਮਹਾਰਾਜ ਅੱਗੇ ਤੇ ਮਹਾਰਾਜ ਹੋਰ ਵੀ ਠੀਕ ਕਰਨ, ਕਿਉਂਕਿ ਹੱਲੇ ਥੋੜਾ ਜਿਹਾ ਲੱਤ ਦੇ ਵਿੱਚ ਫਰਕ ਆ, ਤੁਰਨ ਦੇ ਵਿੱਚ ਤਕਲੀਫ ਆਉਂਦੀ ਆ ਆਪਾਂ ਨੂੰ। ਤੇ ਮਹਾਰਾਜ ਅੱਗੇ ਅਰਦਾਸ ਕਰਨ ਚੱਲੇ ਆ ਵੀ ਜਿਹੜਾ ਮਾੜਾ ਮੋਟਾ ਫਰਕ ਰਹਿੰਦਾ ਲੱਤ ਦੇ ਵਿੱਚ ਉਹ ਵੀ ਠੀਕ ਕਰੇ ਮਹਾਰਾਜ, ਕਿਉਂਕਿ ਡੋਰੀ ਆਪਣੀ ਇੱਕੋ ਪਰਮਾਤਮਾ ਦਾ ਹੀ ਆ, ਆਪਾਂ ਥਾਂ ਥਾਂ ਤੇ ਮੱਥੇ ਨਹੀਂ ਘਸਾਏ। ਤੇ ਬਾਕੀ ਵਾਹਿਗੁਰੂ ਜਾਣੀ ਜਾਣਿਆ ਜੀ, ਠੀਕ ਆ। ਤੇ ਪ੍ਰਮਾਤਮਾ ਕਰੇ ਮਿਹਰ, ਤੁਸੀਂ ਵੀ ਸਾਰੇ ਚਲੋ ਵਧੀਆ ਰਾਜੀ ਖੁਸ਼ੀ ਰਹੋ। ਲੇਟ ਹੋ ਗਿਆ, ਆਪਾਂ ਕੋਈ ਵੀਡੀਓ ਨਹੀਂ ਪਾ ਸਕੇ ਇੰਨੇ ਟਾਈਮ ਤੇ, ਤੇ ਇੰਨੇ ਟਾਈਮ ਤੋਂ ਬਾਅਦ ਆਪਣੀ ਵੀਡੀਓ ਆਉਣ ਲੱਗੀ ਆ। ਸਾਰੇ ਜਾਣੇ ਸਪੋਰਟ ਕਰੋ ਜੀ। ਤੇ ਬਾਕੀ ਚਲੋ ਆਓ ਤੁਹਾਨੂੰ ਉੱਥੇ ਮਹਾਰਾਜ ਦੇ ਦਰਸ਼ਨ ਕਰਾਉਨੇ ਆ ਜੀ। ਤੇ ਲਾਗੇ ਹੀ ਪਹੁੰਚ ਗਏ ਆ, ਵੈਸੇ ਘਰ ਤੋਂ ਨਹੀਂ ਸਟਾਰਟ ਕੀਤਾ, ਆਪਾਂ ਛੋਟੀ ਬਣਾਉਣੀ ਵੀਡੀਓ, ਕਿਉਂਕਿ ਹੱਲੇ ਆਪਣੇ ਕੋਲ ਬਾਹਲਾ ਤੁਰ ਫਿਰ ਨਹੀਂ ਹੁੰਦਾ, ਨਹੀਂ ਤਾਂ ਆਪਾਂ ਘੁੰਮ ਫਿਰ ਕੇ ਸਾਰਾ ਤੁਹਾਨੂੰ ਦਿਖਾਉਣਾ ਸੀ ਆਲਾ ਦੁਆਲਾ। ਚਲੋ ਬਾਕੀ ਤਾਂ ਤੁਸੀਂ ਕੀਤੇ ਹੀ ਹੋਣੇ ਦਰਸ਼ਨ ਅਨੰਦਪੁਰ ਸਾਹਿਬ ਦੇ, ਪਰ ਫਿਰ ਵੀ ਆਪਾਂ ਤੁਹਾਨੂੰ ਵੀਡੀਓ ਰਾਹੀਂ ਇੱਕ ਵਾਰੀ ਦੁਬਾਰਾ ਦਰਸ਼ਨ ਕਰਾਵਾਂਗੇ ਘਰੇ ਬੈਠਿਆਂ ਨੂੰ। ਲਓ ਜੀ, ਆਪਾਂ ਇਹ ਉਸ ਰੋਡ ਤੇ ਚੜ ਗਏ ਆ ਜਿਸ ਜਿਸ ਰੋਡ ਨੂੰ ਸੰਤਾਂ ਮਹਾਂਪੁਰਸ਼ਾਂ ਨੇ ਖੁਦ ਆਪਣੀ ਕਮਾਈ ਦੇ ਨਾਲ ਬਣਾਇਆ ਵਾ, ਸੰਗਤਾਂ ਦੇ ਸਹਿਯੋਗ ਦੇ ਨਾਲ। ਸੰਗਤਾਂ ਨੇ ਜੋ ਮਤਲਬ ਕੀ ਕਹਿ ਲਓ ਮਾਇਆ ਦਿੱਤੀ, ਸੇਵਾਵਾਂ ਦਿੱਤੀਆਂ, ਤੇ ਉਹੀ ਮਾਇਆ ਇਕੱਤਰ ਕਰਕੇ ਇਸ ਰੋਡ ਨੂੰ ਸੰਤਾਂ ਮਹਾਂਪੁਰਸ਼ਾਂ ਵੱਲੋਂ ਬਣਾਇਆ ਗਿਆ ਜੀ।
ਸੇਵਾਵਾਂ ਦਿੱਤੀਆਂ।
ਆਪਾਂ ਉਸ ਰੋਡ ਦੇ ਉੱਤੇ ਚੜ ਗਏ ਆ।
ਰੋਡ ਦੇਖ ਸਕਦੇ ਆ, ਬਹੁਤ ਹੀ ਸਾਫ਼ ਸੁਥਰਾ ਰੋਡ ਬਣਿਆ ਹੋਇਆ ਵਾ।
ਰੋਡ ਦਿਖਾਓ ਮਾੜਾ ਜਿਹਾ, ਚਾਨਣਾ ਪਾਓ ਰੋਡ ਦੇ ਉੱਤੇ। ਤੇ ਦੇਖੋ ਜੀ ਰੋਡ ਕਿੰਨਾ ਵਧੀਆ, ਕੋਈ ਬਜਰੀ ਰੇਤਾ ਨਹੀਂ ਉੱਤੇ ਰੜਕਦੀ, ਕੋਈ ਟੋਆ ਟੱਪਾ ਨਹੀਂ ਹੈਗਾ, ਬਹੁਤ ਵਧੀਆ ਸਮੂਥ ਆ। ਪਰ ਗੱਲ ਇਹ ਆ ਵੀ ਜਿਹੜੇ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਆ, ਉਹ ਸਾਡੀ ਸੰਗਤ ਆਪ ਰਲ ਮਿਲ ਕੇ ਹੜ੍ਹਾਂ ਵੇਲੇ ਵੀ ਉਹਨਾਂ ਨੇ ਆਪ ਹੀ ਆਪਣਾ ਸਵਾਰਿਆ ਵਾ ਜੋ ਵੀ ਉਹਨਾਂ ਦਾ ਵਿਗੜਿਆ ਸੀ। ਤੇ ਪਰ ਦੇਖੋ ਸਰਕਾਰਾਂ ਨੂੰ ਥੋੜੀ ਮੋਟੀ ਸ਼ਰਮ ਆਉਣੀ ਚਾਹੀਦੀ ਆ ਵੀ ਆਹ ਤੁਹਾਡੇ ਕੰਮ ਆ, ਇਹ ਸੰਗਤ ਦੇ ਕੰਮ ਥੋੜੀ ਆ। ਲੋ ਜੀ, ਪਹੁੰਚ ਗਏ ਸ਼੍ਰੀ ਅਨੰਦਪੁਰ ਸਾਹਿਬ ਤੇ ਕਰੋ ਦਰਸ਼ਨ, ਕਿੰਨਾ ਸੋਹਣਾ ਦ੍ਰਿਸ਼।
ਤੇ ਬਾਬਾ ਜੀ ਦਿਓ ਵਿਚਾਰ ਮਾੜੇ ਮੋਟੇ ਆਪਣੇ।
ਇਹ ਜੀ ਸਾਡੀ ਖਾਲਸੇ ਦੀ ਜਨਮ ਭੂਮੀ ਹੈ ਜੀ ਅਨੰਦਪੁਰ ਸਾਹਿਬ, ਤੇ ਇੱਥੇ ਆਣ ਕੇ ਸਾਨੂੰ ਸਕੂਨ ਮਿਲਦਾ। ਇਹ ਸਾਡਾ ਆਪਣਾ ਘਰ ਆ, ਇਹ ਖਾਲਸੇ ਦਾ ਘਰ ਆ। ਇਹ ਜਿਹੜਾ ਜਨਮ ਖਾਲਸੇ ਦਾ ਇੱਥੋਂ ਦਾ ਵਾ, ਵਾਸੀ ਆ ਖਾਲਸਾ ਅਨੰਦਪੁਰ ਸਾਹਿਬ ਦਾ। ਤੇ ਇਹ ਇੱਥੇ ਆਣ ਕੇ ਸਕੂਨ ਮਿਲ ਜਾਂਦਾ, ਜਿੱਥੇ ਦੁਨੀਆ ਦਾ ਕੋਈ ਸਕੂਨ ਨਹੀਂ ਮਿਲਦਾ ਉਹ ਪਰ ਇੱਥੇ ਆਣ ਕੇ ਮਿਲ ਜਾਂਦਾ।
ਸਕੂਨ ਵਾਸਤੇ ਹੀ ਤਾਂ ਨੱਠੇ ਭੱਜੇ ਆਏ ਆ ਇੱਥੇ।
ਬਿਲਕੁਲ ਜੀ।
ਲਓ ਜੀ, ਗੱਡੀ ਆਪਾਂ ਲੰਗਰ ਹਾਲ ਦੇ ਬਿਲਕੁਲ ਐਗਜ਼ਿਟ ਤੇ ਉੱਤੇ ਖੜੀ ਕਰਤੀ ਹੈ, ਜਿੱਥੋਂ ਸੰਗਤ ਬਾਹਰ ਆਉਂਦੀ ਹੈ ਤੇ ਅੰਦਰ ਵੀ ਚਲ ਜਾਂਦੇ, ਕੋਈ ਐਡੀ ਗੱਲ ਨਹੀਂ, ਕੱਲੀ ਬਾਹਰ ਵਾਲੀ ਗੱਲ ਨਹੀਂ।
ਯਾਰ
ਉਹ ਇੱਕ ਮਿੰਟ ਕੋਈ ਨਾ। ਤੇ ਗੱਡੀ ਆਪਾਂ ਲਾਤੀ ਹੈ ਜੀ ਇੱਥੇ, ਹੁਣ ਆਪਾਂ ਦਰਸ਼ਨ ਮੇਲਿਆਂ ਲਈ ਚੱਲਦੇ ਹਾਂ ਜੀ ਤੇ ਆਪਾਂ
ਬਾਬਾ ਜੀ ਦੀ ਐਂਟਰੀ ਬਾਹਰ ਨਿਕਲਣ ਵਾਲੀ ਦਿਖਾ।
ਉਤਰੀਏ ਤੇ ਚਲੋ ਠੀਕ ਹੈ ਜੀ, ਕਰਾਉਨੇ ਆ ਤੁਹਾਨੂੰ ਦਰਸ਼ਨ ਅੰਦਰ ਚੱਲ ਕੇ। ਆਪਾਂ ਪਹੁੰਚ ਗਏ ਸੀਗੇ ਤੇ ਗੱਡੀ ਆਪਾਂ ਕਰਤੀ ਪਾਰਕ ਲੰਗਰ ਹਾਲ ਦੇ ਬਾਹਰ, ਤੇ ਜੋੜੇ ਵੀ ਆਪਾਂ ਵਿੱਚ ਹੀ ਲਾ ਦਿੰਦੇ ਆ ਕਿਉਂਕਿ ਲਾਗੇ ਹੀ ਇੱਥੋਂ ਆਪਾਂ ਲੰਗਰ ਹਾਲ ਦੇ ਵਿੱਚ ਦੀ ਐਂਟਰੀ ਮਾਰ ਕੇ ਸਾਹਮਣੇ ਮੱਥਾ ਟੇਕ ਕੇ ਤਖਤ ਸਾਹਿਬ ਦੇ, ਤੇ ਆਪਾਂ ਫਿਰ ਸੌਣ ਪੈਣ ਦਾ ਕਰੀਏ ਜੁਗਾੜ, ਨਹੀਂ ਤਾਂ ਫਿਰ ਆਪਾਂ ਵਾਪਸੀ ਕਰਾਂਗੇ। ਠੀਕ ਹੈ,
ਲਓ ਜੀ, ਮਹਾਰਾਜ ਦੀ ਕਿਰਪਾ ਨਾਲ ਵੀਰ ਚੜ੍ਹ ਆਇਆ ਪੌੜੀਆਂ, ਪਰਮਾਤਮਾ ਦੇ ਸਮੱਤ ਬਖਸ਼ਣ।
ਹੌਲੀ ਹੌਲੀ
ਹਾਂਜੀ,
ਕੋਸ਼ਿਸ਼ ਕਰਦੇ ਆ ਵੀ ਆਪਾਂ ਨੂੰ ਸੋਟੀ ਜੀ ਨਾਲ ਚੱਕਣੀ ਪਵੇ ਨਾਲ, ਮੈਂ ਤਾਂ ਇਹਨੂੰ ਰੇਲਿੰਗ ਨੂੰ ਫੜ ਕੇ ਚੜ੍ਹਨਾ ਹੌਲੀ ਹੌਲੀ। ਬਾਕੀ ਬਾਬਾ ਕਿਰਪਾ ਕਰੇ, ਬਾਬੇ ਦੇ ਦਰ ਤੇ ਮੰਗਣ ਆਏ ਆ, ਠੀਕ ਕਰੇ, ਆਸ ਹੈ ਵੀ ਪ੍ਰਮਾਤਮਾ ਮਿਹਰ ਕਰੂਗਾ। ਲਓ ਜੀ, ਉਧਰੋਂ ਹੌਲੀ ਹੌਲੀ ਪੌੜੀਆਂ ਚੜ੍ਹ ਕੇ ਆਪਾਂ ਪਹੁੰਚ ਗਏ ਆ ਜੀ ਤੇ ਅੰਦਰ। ਹੁਣ ਅੰਦਰ ਚੱਲਾਂਗੇ, ਮੱਥਾ ਟੇਕਾਂਗੇ ਜੀ। ਤੇ ਅੰਦਰੋਂ ਆਪਾਂ ਮਰਿਆਦਾ ਨੂੰ ਮੁੱਖ ਰੱਖਦੇ ਹੋਏ, ਤੁਹਾਨੂੰ ਪਤਾ ਹਰ ਵਾਰ ਆਪਾਂ ਸ਼ੂਟ ਨਹੀਂ ਕਰੀਦਾ, ਅੰਦਰੋਂ ਵੀਡੀਓ ਨਹੀਂ ਬਣਾਈਦੀ। ਤੇ ਆ ਮਹਾਰਾਜ ਦੇ ਦਰਸ਼ਨ ਕਰੋ ਜੀ ਬਾਹਰ ਤੋਂ ਅਨੰਦਪੁਰ ਸਾਹਿਬ ਦੇ। ਤੇ ਬਾਕੀ ਬਹੁਤ ਸੁਧਾਰ ਹੋ ਰਿਹਾ, ਲਾਗੇ ਲਾਗੇ ਬਹੁਤ ਚੀਜ਼ਾਂ ਬਣ ਰਹੀਆਂ ਆ ਤੇ ਬਹੁਤ ਵਧੀਆ ਕੰਮ ਚੱਲ ਰਿਹਾ ਹੌਲੀ ਹੌਲੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲੂਗਾ। ਤੇ ਚਲੋ ਜੀ, ਇੱਧਰੋਂ ਆਪਾਂ ਹੁਣ ਚੱਲੀਏ ਅੰਦਰ ਮੱਥਾ ਟੇਕਣ। ਚੱਲੀਏ ਬਾਬਾ ਜੀ, ਹੈਂ? ਲਓ ਜੀ, ਹੁਣ ਅਸੀਂ ਚੱਲੇ ਆ ਮੱਥਾ ਟੇਕਣ। ਪਰਮਾਤਮਾ ਮਿਹਰ ਕਰੇ, ਤੁਸੀਂ ਵੀ ਅਰਦਾਸ ਕਰੋ ਵੀ ਠੀਕ ਹੋਈਏ ਤੇ ਪਹਿਲਾਂ ਵਾਂਗੂ ਤੁਰੀਏ ਫਿਰੀਏ।
ਮਹਾਰਾਜ ਨੇ ਬਹੁਤ ਸਹੀ ਸਮੇਂ ਤੇ ਲਿਆਂਦਾ, ਅਰਦਾਸ ਵਿੱਚ ਸ਼ਾਮਲ ਹੋ ਗਏ ਆ।
ਹਾਂਜੀ
ਸ਼ਾਮ ਦੀ ਅਰਦਾਸ 'ਚ ਹਾਜ਼ਰੀ ਲੱਗ ਜੂਗੀ ਆਪਣੀ, ਤੇ ਪਰਮਾਤਮਾ ਦਰਸ਼ਨ ਦਿਦਾਰੇ ਬਖਸ਼ਣ ਤੇ ਹੁਕਮਨਾਮਾ ਸਾਹਿਬ ਲੈ ਕੇ ਫਿਰ
ਠੀਕ, ਚਲੋ ਚਲੋ ਠੀਕ ਹੈ ਜੀ, ਚੱਲਦੇ ਹਾਂ ਜੀ ਹੁਣ ਬਾਕੀ।
ਲਓ ਜੀ, ਅੰਦਰੋਂ ਮਹਾਰਾਜ ਦੇ ਦਰਸ਼ਨ ਕਰਕੇ ਸ਼ਸਤਰਾਂ ਦੇ ਵੀ ਦਰਸ਼ਨ ਹੋ ਗਏ ਸਾਨੂੰ ਸਾਰਿਆਂ ਦੇ, ਤੇ ਪੂਰੇ ਪ੍ਰੋਪਰ ਟਾਈਮ ਤੇ ਪਹੁੰਚੇ। ਜਿੰਨੇ ਜਿਹੜੇ ਸਮੇਂ ਸ਼ਸਤਰਾਂ ਦੇ ਦਰਸ਼ਨ ਹੁੰਦੇ ਆ, ਉਸ ਸਮੇਂ ਸਾਡੀ ਐਂਟਰੀ ਹੋਈ ਆ। ਅਰਦਾਸ ਦੇ ਵਿੱਚ ਵੀ ਅਸੀਂ ਹਾਜ਼ਰੀ ਲਵਾ ਲਈ ਆ।
ਸ਼ਾਮਲ ਹੋ ਗਏ।
ਤੇ ਚਲੋ ਦਰਸ਼ਨ ਹੋ ਗਏ ਸਾਰਿਆਂ ਦੇ, ਮਹਾਰਾਜ ਦੇ ਵੀ ਦਰਸ਼ਨ ਹੋ ਗਏ, ਸ਼ਸਤਰਾਂ ਦੇ ਵੀ ਹੋ ਗਏ। ਤੇ ਹੁਣ ਆਪਾਂ ਚੱਲੀਏ ਫਿਰ, ਪਾਈਏ ਚੱਲੇ ਪ੍ਰਸ਼ਾਦਾ ਛਕੀਏ।
ਵਾਪਸ ਪ੍ਰਸ਼ਾਦਾ ਛਕੀ ਹੁਣ ਆਪਾਂ।
ਪ੍ਰਸ਼ਾਦਾ ਛਕ ਕੇ ਤਾਂ ਅਸੀਂ ਹੁਣ ਵਾਪਸੀ ਕਰ ਦੇਣੀ ਆ ਜੀ। ਲਓ ਜੀ, ਅਨੰਦਪੁਰ ਸਾਹਿਬ ਮੱਥਾ ਟੇਕ ਕੇ ਆਪਾਂ ਰੋਪੜ ਵੱਲ ਨੂੰ ਗੱਡੀ ਪਾਤੀ ਆ ਜੀ। ਤੇ
ਲਓ ਜੀ, ਰੋਪੜ ਐਂਟਰ ਕਰਨ ਲੱਗੇ ਆ ਤੇ ਆਹ ਦੇਖ ਲਓ ਜੀ, ਅਨੰਦਪੁਰ ਸਾਹਿਬ ਤੋਂ ਜਿਉਂ ਤੁਰੇ ਆ ਰੋਡ ਦੀ ਸੇਮ ਆਹੀ ਹਾਲਤ ਆ ਜੀ, ਬਹੁਤ ਜ਼ਿਆਦਾ ਖਰਾਬ ਆ।
ਆ ਆ
ਤੇ ਜਿਹੜੇ ਵੀ ਵੀਰ ਭੈਣ ਭਰਾ ਨੇ ਆਉਣਾ ਵਾ ਤੇ ਬਹੁਤ ਧਿਆਨ ਨਾਲ ਆਇਓ ਕਿ ਇਹ ਰੋਡ ਬਹੁਤ ਜ਼ਿਆਦਾ ਖਰਾਬ ਹੋਇਆ ਵਾ, ਕਿਨਾਰੀਆਂ ਜਿੱਦਾਂ ਉੱਚੀਆਂ ਨੀਵੀਆਂ ਹੋਈਆਂ ਪਈਆਂ ਰੋਡ ਦੀਆਂ।
ਦੇਖਣ ਵਾਲੇ ਨੂੰ ਲੱਗਣਾ ਜੀ ਖਰੇ ਰੋਡ ਤਾਂ ਪੱਧਰਾ ਹੀ ਆ, ਕਿਉਂਕਿ ਵੀਡੀਓ ਦੇ ਵਿੱਚ ਇੰਨਾ ਪ੍ਰੋਪਰ ਸ਼ੂਟ ਨਹੀਂ ਹੁੰਦਾ, ਤੁਹਾਨੂੰ ਵੀ ਪਤਾ। ਤੇ ਆ ਜਿਹੜੀ ਵਿੱਚ ਲਾਈਨ ਜੀ ਤੁਹਾਨੂੰ ਸ਼ੋਅ ਹੁੰਦੀ ਹੋਊਗੀ, ਤੁਹਾਨੂੰ ਵੈਸੇ ਹੀ ਲੱਗਣਾ ਵੀ ਖਰੇ ਇਹ ਵੈਸੇ ਹੀ ਆ ਨਾ ਵੀ। ਇਹ ਭਾਜੀ ਇੱਧਰ ਦਾ ਰੋਡ ਜਿਹੜਾ ਆ, ਆ ਸੱਜੇ ਬੰਨੇ ਵਾਲਾ, ਖੱਬੇ ਬੰਨੇ ਵਾਲਾ ਰੋਡ ਥੋੜਾ ਉੱਚਾ ਵਾ ਇੰਚ ਦੋ ਇੰਚ, ਤੇ ਜਿਹੜਾ ਦੂਜੇ ਬੰਨੇ ਵਾਲਾ ਵਾ ਤੇ ਉਹ ਨੀਵਾਂ ਵਾ। ਇੱਥੋਂ ਜਦੋਂ ਗੱਡੀ ਮਾੜੀ ਜੀ ਵੀ ਇਹਦੇ ਨਾਲ ਲੱਗਦੀ ਪੱਚਰ ਜੀ ਦੇ ਨਾਲ, ਤੇ ਟਾਇਰ ਚੱਕੇ ਤੋਂ ਉਤਰਨ ਦਾ ਖਦਸ਼ਾ ਵਾ, ਉਤਰ ਵੀ ਸਕਦਾ। ਅਨੰਦਪੁਰੋਂ ਰੋਪੜ ਤੇ ਰੋਪੜ ਤੋਂ ਆਪਾਂ ਗੜ੍ਹਸ਼ੰਕਰ ਵਾਲੇ ਰੋਡ ਤੇ ਪੈ ਗਏ। ਹੁਸ਼ਿਆਰਪੁਰੀਆਂ ਦਾ ਢਾਬਾ ਆਉਂਦਾ ਜੀ, ਇੱਥੇ ਆਪਾਂ ਲੱਗੇ ਚਾਹ ਪਾਣੀ ਪੀਣ। ਲਓ ਜੀ, ਪਹੁੰਚ ਗਏ ਆਪਾਂ ਘਰੇ ਆਪਣੇ। ਅੱਜ ਰਵਾਂਗੇ ਬਾਬਾ ਜੀ ਦੇ ਕੋਲ। ਤੇ ਬਾਬਾ ਜੀ ਖੋਲਣ ਡਏ ਆ ਦਰਵਾਜ਼ਾ, ਬੂਹਾ ਖੋਲਣ ਡਏ ਆ।
ਚਲੋ ਲਾਓ ਗੱਡੀ ਲਾਓ।
ਠੀਕ ਆ, ਸਫ਼ਰ ਕਿਦਾਂ ਦਾ ਰਿਹਾ ਸਿੰਘੋ?
ਹੈਂ ਓਕੇ ਯਾਰ।
ਟੁੱਟੀ ਲੱਤ ਨਾਲ ਸਫ਼ਰ ਕਰਾਇਆ ਇਹਨਾਂ ਨੂੰ,
ਹੈਂ ਹੋਰ ਕੀ, ਬਹੁਤ ਸੋਹਣੀ ਚਲਾਈ ਗੱਡੀ ਮੁੰਡੇ ਨੇ।
ਤੇ ਜਦੋਂ ਸਹੀ ਹੁੰਦੀ ਇਦੋਂ ਹੀ ਵਧੀਆ ਚਲਾਈ ਦੀ ਹਨਾ।
ਚਲੋ ਵਧੀਆ ਚਲਾਉਂਦੀ। ਹੁਣ ਲਾਓ ਗੱਡੀ ਅੰਦਰ ਪਈਏ, ਥੱਕ ਬਹੁਤ ਗਿਆ, ਸਾਢੇ ਗਿਆਰਾਂ ਹੋ ਗਏ, ਪੌਣੇ ਬਾਰਾਂ।
ਚਲੋ ਤੇ ਹਾਂ, ਇਹ ਇਹ ਤਾਂ ਗੱਲ ਹੈ,
ਕਰਦੇ ਗਾਂਹ ਨੂੰ, ਗਾਂਹ ਨੂੰ ਕਰਦੇ ਕਰਦੇ ਹੋਰ। ਲਓ ਜੀ, ਅਸੀਂ ਹੁਣ ਆਏ ਸੀ ਅਨੰਦਪੁਰ ਸਾਹਿਬ ਤੋਂ ਘਰੇ ਪਹੁੰਚੇ ਸੀ ਤੇ ਰਾਸਤੇ ਦੇ ਵਿੱਚ ਕੁਝ ਖਾਧਾ ਨਹੀਂ, ਸਿਰਫ ਇਹਨਾਂ ਨੇ ਚਾਹ ਪੀਤੀ ਤੇ ਮੈਂ ਕੋਕ ਜਿਹਾ ਪੀ ਲਿਆ ਸੀ ਤੇ ਬਸ ਇਦਾਂ ਹੀ ਤੁਰੇ ਆਏ। ਤੇ ਫਿਰ ਸੋਚਿਆ ਕਿ ਚਲੋ ਘਰੇ ਜਾ ਕੇ ਕੁਝ ਬਣਾ ਲੈਂਦੇ ਹਾਂ, ਤਾਂ ਹੁਣ ਪਰ ਲੇਟ ਬਹੁਤ ਹੋ ਗਏ ਸੀ, ਬਾਰਾਂ ਵੱਜ ਗਏ ਆ।
ਪਰ ਲੇਟ ਬਹੁਤ ਹੋ ਗਏ,
ਤੇ ਵੀਰ ਕਹਿੰਦਾ ਆਪਾਂ ਚੌਲ ਬਣਾ ਲਈਏ ਤੇ ਤੁੜਕੇ ਵਾਲੇ ਚੌਲ ਬਣਾਉਣੇ ਆ ਤੇ ਮੋਟੇ ਮੋਟੇ ਗੰਢੇ ਗੁੰਡੇ, ਮਤਲਬ ਦੇਸੀ ਚੀਜ਼ ਬਣਾਉਣ ਲੱਗੇ ਆ ਆਪਾਂ, ਕੋਈ ਐਵੇਂ ਨਹੀਂ ਬਹੁਤਾ ਮਤਲਬ ਬਰੀਕ ਬਰੀਕ ਕੱਟ ਕੇ ਜਾਂ ਕਿੱਦਾਂ ਵਧੀਆ ਸਟੈਂਡਰਡ ਵਾਲਾ ਜਾਂ ਕਿੱਦਾਂ, ਦੇਸੀ ਜੁਗਾੜ ਦੇ ਹਿਸਾਬ ਨਾਲ ਬਣਾਉਣ ਲੱਗੇ ਆ।
ਮੋਟਾ ਮੋਟਾ ਜਿਹਾ ਜੀ।
ਚੌਲ ਬਣਾ ਕੇ ਤੇ ਆਪਾਂ ਛਕ ਲੈਣੇ ਆ, ਬਸ ਢਿੱਡ ਭਰਨਾ ਜੀ, ਮੁੱਕ ਦੀ ਗੱਲ ਇਹ ਆ।
ਲਓ ਜੀ, ਆ ਚੱਲਾ ਸਫੁੱਲਾ ਦਾ ਰਿਫਾਈਂਡ, ਇਹਦੇ ਨਾਲ ਲੱਗੂਗਾ ਤੜਕਾ। ਆਪਣਾ ਭੱਟੀ ਵੀਰ ਲਾਊਗਾ ਤੜਕਾ ਸਫੁੱਲਾ ਦੇ ਰਿਫਾਈਂਡ ਨਾਲ।
ਇਹਨੂੰ ਸਾਂਭ ਲਓ ਬਾਬਾ ਜੀ, ਨਹੀਂ ਤਾਂ ਇਹ ਘੁੱਗੀ ਘੈਂ ਹੋ ਜਾਣੀ ਇਹਦੀ।
ਠੀਕ, ਉਹ ਉਹ ਹਾਂ ਲੱਗੀ ਸੀ ਉਹ।
ਕਰ ਲਓ ਬੰਦ।
ਠੀਕ।
ਲਓ ਜੀ, ਚੌਲਾਂ ਨੂੰ ਲੱਗੇ ਲਾਉਣ ਆਪਾਂ ਤੜਕਾ। ਭੁੱਖ ਬਹੁਤ ਲੱਗੀ, ਬਾਰਾਂ ਵੱਜ ਗਏ, ਬਾਰਾਂ ਤੋਂ ਸ਼ਾਇਦ ਉੱਪਰ ਹੀ ਹੋ ਚੱਲਾ ਟਾਈਮ। ਖਰੇ ਬਾਰਾਂ ਵਜੇ, ਖਰੇ ਘੱਟ ਆ ਕਿ ਵੱਧ ਆ, ਮੈਨੂੰ ਪਤਾ ਨਹੀਂ। ਦੇਖੀ ਟਾਈਮ, ਦਸ ਮਿੰਟ ਰਹਿ ਗਏ ਬਾਰਾਂ ਵਜਣ ਚ।
ਦਸ ਮਿੰਟ ਰਹਿ ਗਏ।
ਬਾਰਾਂ ਵਜੇ ਦੀਆਂ ਆਪਾਂ ਚੌਲ ਬਣਾ ਕੇ ਸਮਾਪਤੀ ਕਰ ਦੇਣੀ ਖਾ ਕੇ। ਉਹ ਲੂਣ ਲਾਣ ਤਾਂ ਦੇ ਬਾਬਾ, ਲੂਣ ਫੜਾ ਦੇ ਯਾਰ, ਭਾਂਡੇ ਬਾਅਦ ਚ ਮਾਂਜੀ।
ਆਹ ਦੇ ਲੂਣ ਤੇ ਪਿਆ ਪਰਲੇ ਬੰਨੇ ਪੀਲੇ ਢੱਕਣ ਵਾਲੇ ਡੱਬੇ 'ਚ।
ਉਹ ਪਿਆ ਪਰੇ।
ਪਾਣੀ ਦੇ। ਕਿੰਨੇ ਆ, ਕਿੰਨਾ ਪਾਇਆ ਚੌਲ ਕਿੰਨੇ ਆ?
ਇੱਕ ਗਲਾਸ।
ਲਿਆ ਦੋ ਗਲਾਸ ਪਾਣੀ ਦੇ ਭਰ ਕੇ। ਆ ਕੀ ਆ?
ਜੀਰਾ।
ਨਹੀਂ ਨਹੀਂ, ਆ ਬਾਬਾ ਕੀ ਕੁੱਟ ਕੁੱਟ ਰੱਖਿਆ? ਲੂਣ ਤਾਂ ਇੱਥੇ ਹੈ ਹੀ ਨਹੀਂਗਾ ਯਾਰ।
ਉਹ ਪਿਆ ਲੂਣ ਪਰੇ।
ਉਹ ਤੇ ਯਾਰ ਕਹੀ ਤੇ ਜਾਂਦਾ।
ਆ ਆ ਆ ਕੀ ਆ?
ਕਿਹੜਾ?
ਜੀਰਾ।
ਜਵੈਣ ਆ।
ਹੂੰ।
ਜਵੈਣ ਆ, ਜਵੈਣ। ਦੇਸੀ ਜਵੈਣ ਆ, ਪਾਲਾ ਵਿੱਚ।
ਨਹੀਂ ਨਹੀਂ ਭਰਾਵਾ।
ਜਿਹੜੀ ਰਗੜੇ 'ਚ ਪਾਈ ਦੀ।
ਲਓ ਜੀ, ਚੌਲ ਆਪਾਂ ਰੱਖ ਦਿੱਤੇ ਆ ਜੀ, ਤੇ ਬਾਕੀ ਦਸ ਵੀਹ ਮਿੰਟ ਪੰਦਰਾਂ ਲੱਗਣਗੇ ਇਹਨੂੰ ਬਣਨ ਨੂੰ, ਤੇ ਖਾ ਕੇ ਤੇ ਘੁੱਗੀ ਘੈਂ ਕਰੀਏ, ਸੋਈਏ, ਤੇ ਸਵੇਰ ਨੂੰ ਮਿਲਾਂਗੇ ਜੀ। ਕਿਉਂਕਿ ਸਵੇਰ ਨੂੰ ਥੈਰੇਪੀ ਕਰਾਉਣ ਜਾਣਾ, ਨਹੀਂ ਤਾਂ ਅਸੀਂ ਉੱਥੇ ਰੁਕ ਜਾਣਾ ਸੀ। ਐਕਸਰਸਾਈਜ਼ ਚੱਲਦੀ ਹੈ ਜਲੰਧਰੋਂ, ਤੇ ਸਵੇਰ ਨੂੰ ਐਕਸਰਸਾਈਜ਼ ਵੀ ਜ਼ਰੂਰੀ ਆ। ਤੇ ਆਪਾਂ ਲੱਤ ਦੀ ਐਕਸਰਸਾਈਜ਼ ਵਾਸਤੇ ਵਾਪਸ ਮੁੜੇ ਆਏ ਆ। ਤੇ ਰਾਹ ਦੇ ਵਿੱਚ ਏਦੀ ਢਾਬੇ ਉਡੀਕਦੇ ਉਡੀਕਦੇ ਕੋਈ ਵਧੀਆ ਢਾਬਾ ਸੀ, ਉੱਥੋਂ ਗੱਡੀ ਤੇਜ਼ ਲੰਘ ਜਾਂਦੀ ਸੀ, ਤੇ ਇਸੇ ਚੱਕਰ ਦੇ ਵਿੱਚ ਹੀ ਉੱਥੇ ਇੱਕ ਥਾਂ ਰੁਕੇ। ਉੱਥੇ ਉੱਦਾਂ ਇਹ ਵੀਰ ਕਹਿੰਦਾ ਮਸਤਕ ਵੀ ਇੱਥੋਂ ਚਾਹ ਬਹੁਤ ਸਪੈਸ਼ਲ ਮਿਲਦੀ, ਉੱਥੋਂ ਚਾਹ ਪੀਤੀ। ਉੱਥੋਂ ਫਿਰ ਉੱਦਾਂ ਖਾਣ ਨੂੰ ਕੁਛ ਦਿਲ ਨਹੀਂ ਕੀਤਾ, ਤੇ ਬਾਅਦ ਚੋਂ ਚੇਤਾ ਹੀ ਭੁੱਲ ਗਿਆ। ਹੁਣ ਘਰੇ ਆ ਕੇ ਜਿਹੜਾ ਗਲਾਸ ਚੌਲਾਂ ਦਾ ਪਿਆ ਸੀ ਉਹ ਬਣਾ ਲਿਆ ਸੀ, ਤੇ ਖਾ ਕੇ ਤੇ ਅਸੀਂ ਸੌ ਜਾਣਾ ਵਾ ਜੀ। ਸਤਿ ਸ੍ਰੀ ਅਕਾਲ।